ਇੰਨਾ ਰੋ ਪਏ, ਅੱਖਾਂ ਲਾਲ ਹੋ ਗਈਆਂ, ਮੂੰਹ ਲਾਲ ਹੋ ਗਿਆ।
ਹਾਂ, ਮੈਂ ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਜਾਂ ਸ਼ਾਇਰੀ ਸੁਣਦਾ ਜਾਂ ਬੋਲਦਾ ਜਾਂ ਫੀਲ ਕਰਦਾ, ਅੱਜ ਕੱਲ੍ਹ ਕਿੱਥੇ ਹੁੰਦੀ ਇੱਦਾਂ ਦੀ ਮੁਹੱਬਤ? ਕਿਤਾਬਾਂ ਵਾਲਾ ਇਸ਼ਕ ਹੀ ਵੱਖਰਾ ਹੁੰਦਾ। ਨੀਰੂ ਮੈਮ ਇੰਨਾ ਸੋਹਣਾ ਕੰਮ ਕੀਤਾ, ਆਪ ਇੰਨੇ ਸੋਹਣੇ ਲੱਗ ਰਹੇ ਨੇ ਕਿ ਉਹਨਾਂ ਦੀ ਤਾਂ ਤਾਰੀਫ ਵੀ ਨਹੀਂ ਕਰ ਸਕਦੇ, ਉਹ ਇੰਨੇ ਕਾਬਿਲੇ ਤਾਰੀਫ ਨੇ। ਉਹ ਫੀਲ ਕਰ ਸਕਦੀ ਨਾ, ਮੈਂ ਆਪ ਪੜ੍ਹਦੀ ਹਾਂ ਇਹ ਚੀਜ਼ਾਂ। ਇੱਦਾਂ ਦੀਆਂ ਮੂਵੀਜ਼ ਬਣਨ ਤਾਂ ਕਿ ਲੋਕ ਚੰਗੀਆਂ ਚੀਜ਼ਾਂ ਨੂੰ ਵੀ ਦੇਖਣ। ਮੈਂ ਤਾਂ ਆਪ ਕਿਤਾਬਾਂ ਪੜ੍ਹਦੀ ਹਾਂ, ਮੈਂ ਤਾਂ ਰੋਣਾ ਹੀ ਸੀ।
ਕੀ ਕਿਹੜੀ ਚੀਜ਼ ਨੇ ਸਭ ਤੋਂ ਜ਼ਿਆਦਾ ਇਮੋਸ਼ਨਲ ਕੀਤਾ ਹੈ?
ਮੈਨੂੰ ਹਰੇਕ ਚੀਜ਼, ਅੱਜ ਕੱਲ੍ਹ ਕਿੱਥੇ ਹੁੰਦੀ ਇੱਦਾਂ ਦੀ ਮੁਹੱਬਤ?
ਹੂੰ ਜਿਹਨੇ ਸੱਚੀ ਫੁੱਲ ਵਿਛਾਏ ਹੋਣ।
ਤੇ ਬਿਲਕੁਲ, ਤੇ ਮੈਨੂੰ ਇੱਦਾਂ ਲੱਗਦਾ ਕਿ ਕਿਤਾਬਾਂ ਵਾਲਾ ਇਸ਼ਕ ਹੀ ਵੱਖਰਾ ਹੁੰਦਾ। ਤੇ ਇਹ ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਜਾਂ ਸ਼ਾਇਰੀ ਵੀ ਸੁਣਦਾ ਜਾਂ ਬੋਲਦਾ ਜਾਂ ਫੀਲ ਕਰਦਾ, ਉਹ ਸਮਝ ਸਕਦਾ।
ਇੰਨਾ ਰੋ ਪਏ, ਅੱਖਾਂ ਲਾਲ ਹੋ ਗਈਆਂ, ਮੂੰਹ ਲਾਲ ਹੋ ਗਿਆ।
ਹਾਂ, ਮੈਂ ਫੀਲ ਕਰ ਨਹੀਂ ਨਹੀਂ, ਉਹ ਫੀਲ ਕਰ ਸਕਦੀ ਨਾ, ਮੈਂ ਆਪ ਪੜ੍ਹਦੀ ਹਾਂ ਇਹ ਚੀਜ਼ਾਂ।
ਕੁਝ ਰਿਲੇਟ ਹੋਇਆ? ਕੁਝ ਰਿਲੇਟ ਹੋਇਆ? ਅੱਛਾ,
ਤਾਂ ਵਿੱਚ ਦੇਵੀ ਭਾਜੀ ਸੀਗੇ, ਉਹ ਤਾਂ ਕਮਾਲ ਹੀ ਕਰਤੀ ਉਹਨਾਂ ਨੇ। ਨੀਰੂ ਮੈਮ ਇੰਨਾ ਸੋਹਣਾ ਕੰਮ ਕੀਤਾ, ਆਪ ਇੰਨੇ ਸੋਹਣੇ ਲੱਗ ਰਹੇ ਨੇ ਕਿ ਉਹਨਾਂ ਦੀ ਤਾਂ ਤਾਰੀਫ ਵੀ ਨਹੀਂ ਕਰ ਸਕਦੇ, ਉਹ ਇੰਨੇ ਕਾਬਿਲੇ ਤਾਰੀਫ ਨੇ।
ਕਹਿੰਦੇ ਮੂਵੀ ਦਾ ਹੈਪੀ ਐਂਡਿੰਗ ਹੁੰਦੀ ਹੈ ਹਰ ਮੂਵੀ ਦੀ, ਪਰ ਇਸ ਮੂਵੀ ਦੀ ਐਂਡਿੰਗ ਨੇ ਕਹਿੰਦੇ ਸਾਰਿਆਂ ਨੂੰ ਰਵਾਇਆ।
ਮੁਹੱਬਤ ਇੱਦਾਂ ਦੀ ਹੁੰਦੀ ਹੈ, ਉਹ ਕਦੇ ਮੁਕੰਮਲ ਨਹੀਂ ਹੁੰਦੀ ਤੇ ਉਹਦੀ ਐਂਡਿੰਗ ਵੀ ਇੱਦਾਂ ਦੀ ਹੁੰਦੀ ਹੈ।
ਐਦਾਂ ਦਾ ਹੀ ਸਿਨੇਮਾ ਚਾਹੁੰਦੇ ਹਾਂ ਅਸੀਂ ਪੰਜਾਬ।
ਹਾਂ, ਅਸੀਂ ਚਾਹੁੰਦੇ ਹਾਂ, ਮੈਂ ਮੈਂ ਇਹੀ ਗੱਲ ਕਰ ਰਹੀ ਸੀ ਉੱਪਰ ਕਿ ਮੈਂ ਚਾਹੁੰਦੀ ਹਾਂ ਕਿ ਇੱਦਾਂ ਦੀਆਂ ਮੂਵੀਜ਼ ਬਣਨ ਤਾਂ ਕਿ ਲੋਕ ਚੰਗੀਆਂ ਚੀਜ਼ਾਂ ਨੂੰ ਵੀ ਦੇਖਣ।
ਠੀਕ, ਚਲੋ ਹੁਣ ਚੁੱਪ ਹੋ ਜਾਓ।
ਤੇ ਨਹੀਂ, ਮੈਂ ਚੁੱਪ ਆ, ਮੈਂ ਚੁੱਪ।
ਠੀਕ, ਬਹੁਤ ਧੰਨਵਾਦ ਗੱਲਬਾਤ। ਇੰਨਾ ਰੋ ਪਏ, ਅੱਖਾਂ ਲਾਲ ਹੋ ਗਈਆਂ, ਮੂੰਹ ਲਾਲ ਹੋ ਗਿਆ।
ਹਾਂ, ਮੈਂ ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਜਾਂ ਸ਼ਾਇਰੀ ਸੁਣਦਾ ਜਾਂ ਬੋਲਦਾ ਜਾਂ ਫੀਲ ਕਰਦਾ, ਅੱਜ ਕੱਲ੍ਹ ਕਿੱਥੇ ਹੁੰਦੀ ਇੱਦਾਂ ਦੀ ਮੁਹੱਬਤ? ਕਿਤਾਬਾਂ ਵਾਲਾ ਇਸ਼ਕ ਹੀ ਵੱਖਰਾ ਹੁੰਦਾ। ਨੀਰੂ ਮੈਮ ਇੰਨਾ ਸੋਹਣਾ ਕੰਮ ਕੀਤਾ, ਆਪ ਇੰਨੇ ਸੋਹਣੇ ਲੱਗ ਰਹੇ ਨੇ ਕਿ ਉਹਨਾਂ ਦੀ ਤਾਂ ਤਾਰੀਫ ਵੀ ਨਹੀਂ ਕਰ ਸਕਦੇ, ਉਹ ਇੰਨੇ ਕਾਬਿਲੇ ਤਾਰੀਫ ਨੇ। ਉਹ ਫੀਲ ਕਰ ਸਕਦੀ ਨਾ, ਮੈਂ ਆਪ ਪੜ੍ਹਦੀ ਹਾਂ ਇਹ ਚੀਜ਼ਾਂ। ਇੱਦਾਂ ਦੀਆਂ ਮੂਵੀਜ਼ ਬਣਨ ਤਾਂ ਕਿ ਲੋਕ ਚੰਗੀਆਂ ਚੀਜ਼ਾਂ ਨੂੰ ਵੀ ਦੇਖਣ। ਮੈਂ ਤਾਂ ਆਪ ਕਿਤਾਬਾਂ ਪੜ੍ਹਦੀ ਹਾਂ, ਮੈਂ ਤਾਂ ਰੋਣਾ ਹੀ ਸੀ।
ਕੀ ਕਿਹੜੀ ਚੀਜ਼ ਨੇ ਸਭ ਤੋਂ ਜ਼ਿਆਦਾ ਇਮੋਸ਼ਨਲ ਕੀਤਾ ਹੈ?
ਮੈਨੂੰ ਹਰੇਕ ਚੀਜ਼, ਅੱਜ ਕੱਲ੍ਹ ਕਿੱਥੇ ਹੁੰਦੀ ਇੱਦਾਂ ਦੀ ਮੁਹੱਬਤ?
ਹੂੰ ਜਿਹਨੇ ਸੱਚੀ ਫੁੱਲ ਵਿਛਾਏ ਹੋਣ।
ਤੇ ਬਿਲਕੁਲ, ਤੇ ਮੈਨੂੰ ਇੱਦਾਂ ਲੱਗਦਾ ਕਿ ਕਿਤਾਬਾਂ ਵਾਲਾ ਇਸ਼ਕ ਹੀ ਵੱਖਰਾ ਹੁੰਦਾ। ਤੇ ਇਹ ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਜਾਂ ਸ਼ਾਇਰੀ ਵੀ ਸੁਣਦਾ ਜਾਂ ਬੋਲਦਾ ਜਾਂ ਫੀਲ ਕਰਦਾ, ਉਹ ਸਮਝ ਸਕਦਾ।
ਇੰਨਾ ਰੋ ਪਏ, ਅੱਖਾਂ ਲਾਲ ਹੋ ਗਈਆਂ, ਮੂੰਹ ਲਾਲ ਹੋ ਗਿਆ।
ਹਾਂ, ਮੈਂ ਫੀਲ ਕਰ ਸਕਦੀ ਨਹੀਂ ਨਹੀਂ, ਉਹ ਫੀਲ ਕਰ ਸਕਦੀ ਨਾ, ਮੈਂ ਆਪ ਪੜ੍ਹਦੀ ਹਾਂ ਇਹ ਚੀਜ਼ਾਂ।
ਕੁਝ ਰਿਲੇਟ ਹੋਇਆ? ਕੁਝ ਰਿਲੇਟ ਹੋਇਆ? ਅੱਛਾ,
ਤਾਂ ਵਿੱਚ ਦੇਵੀ ਭਾਜੀ ਸੀਗੇ, ਉਹ ਤਾਂ ਕਮਾਲ ਹੀ ਕਰਤੀ ਉਹਨਾਂ ਨੇ। ਨੀਰੂ ਮੈਮ ਇੰਨਾ ਸੋਹਣਾ ਕੰਮ ਕੀਤਾ, ਆਪ ਇੰਨੇ ਸੋਹਣੇ ਲੱਗ ਰਹੇ ਨੇ ਕਿ ਉਹਨਾਂ ਦੀ ਤਾਂ ਤਾਰੀਫ ਵੀ ਨਹੀਂ ਕਰ ਸਕਦੇ, ਉਹ ਇੰਨੇ ਕਾਬਿਲੇ ਤਾਰੀਫ ਨੇ।
ਕਹਿੰਦੇ ਮੂਵੀ ਦਾ ਹੈਪੀ ਐਂਡਿੰਗ ਹੁੰਦੀ ਹੈ ਹਰ ਮੂਵੀ ਦੀ, ਪਰ ਇਸ ਮੂਵੀ ਦੀ ਐਂਡਿੰਗ ਨੇ ਕਹਿੰਦੇ ਸਾਰਿਆਂ ਨੂੰ ਰਵਾਇਆ।
ਮੁਹੱਬਤ ਇਦਾਂ ਦੀ ਹੁੰਦੀ ਹੈ, ਉਹ ਕਦੇ ਮੁਕੰਮਲ ਨਹੀਂ ਹੁੰਦੀ ਤੇ ਉਹਦੀ ਐਂਡਿੰਗ ਵੀ ਇਦਾਂ ਦੀ ਹੁੰਦੀ ਹੈ।
ਐਦਾਂ ਦਾ ਹੀ ਸਿਨੇਮਾ ਚਾਹੁੰਦੇ ਹਾਂ ਅਸੀਂ ਪੰਜਾਬ।
ਹਾਂ, ਅਸੀਂ ਚਾਹੁੰਦੇ ਹਾਂ, ਮੈਂ ਮੈਂ ਇਹੀ ਗੱਲ ਕਰ ਰਹੀ ਸੀ ਉੱਪਰ ਕਿ ਮੈਂ ਚਾਹੁੰਦੀ ਹਾਂ ਕਿ ਇਦਾਂ ਦੀਆਂ ਮੂਵੀਜ਼ ਬਣਨ ਤਾਂ ਕਿ ਲੋਕ ਚੰਗੀਆਂ ਚੀਜ਼ਾਂ ਨੂੰ ਵੀ ਦੇਖਣ।
ਠੀਕ, ਚਲੋ ਹੁਣ ਚੁੱਪ ਹੋ ਜਾਓ।
ਤੇ ਨਹੀਂ, ਮੈਂ ਚੁੱਪ ਆ।
ਠੀਕ, ਬਹੁਤ ਧੰਨਵਾਦ ਗੱਲਬਾਤ।
ਮੈਂ ਚੁੱਪ।